ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ ਜੀ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਕਹਾਣੀ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਆ ਜਿਹੜੀ ਇੱਕ ਸੱਚੀ ਘਟਨਾ ਤੇ ਆਧਾਰਿਤ ਆ। ਭਾਰਤ ਪਾਕਿਸਤਾਨ ਦੀ ਵੰਡ ਵੇਲੇ ਕੁਝ ਪਰਿਵਾਰ ਆ ਜਿਹੜੇ ਉਧਰੋਂ ਉੱਜੜ ਕੇ ਇੱਧਰ ਆ ਗਏ ਸੀ ਭਾਰਤ ਵੱਲ, ਤੇ ਕੁਝ ਪਰਿਵਾਰ ਇੱਧਰੋਂ ਉੱਜੜ ਕੇ ਪਾਕਿਸਤਾਨ ਵੱਲ ਚਲੇ ਗਏ ਸੀ। ਇੱਕ ਮੱਘਰ ਸਿੰਘ ਨਾਂ ਦਾ ਵਿਅਕਤੀ ਆਪਣੀ ਪਤਨੀ ਸੁਰਜੀਤ ਕੌਰ ਨਾਲ ਪਾਕਿਸਤਾਨ ਤੋਂ ਭਾਰਤ ਵੱਲ ਆ ਰਿਹਾ ਸੀ। ਭਾਵੇਂ ਕਿ ਉਹਦਾ ਸਾਰਾ ਪਰਿਵਾਰ, ਭੈਣ ਭਰਾ ਪਾਕਿਸਤਾਨ ਵੱਲ ਰਹਿ ਗਏ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਦੰਗਾਕਾਰੀ ਉਹਨਾਂ ਦੇ ਘਰ ਵੱਲ ਆ ਰਹੇ ਆ ਤਾਂ ਉਹ ਆਪਣੀ ਬੇਟੀ ਨੂੰ ਲੈ ਕੇ ਇੱਧਰ ਨੂੰ ਭੱਜ ਲੈਂਦੇ ਆ। ਉਹਨਾਂ ਦੀ ਬੇਟੀ ਦਾ ਨਾਮ ਲਾਲੀ ਹੁੰਦਾ ਤੇ ਰਸਤੇ ਦੇ ਵਿੱਚ ਜਿਹੜੇ ਦੰਗਾਕਾਰੀ ਹੁੰਦੇ ਆ, ਉਹਨਾਂ ਦੀ ਬੇਟੀ ਨੂੰ ਉਹਨਾਂ ਦੇ ਸਾਹਮਣੇ ਉਹਦੀ ਇੱਜ਼ਤ ਲੁੱਟ ਕੇ ਤੇ ਕਤਲ ਕਰ ਦਿੰਦੇ ਆ। ਇਸ ਗੱਲ ਦਾ ਸਦਮਾ ਮੱਘਰ ਸਿੰਘ ਤੇ ਸੁਰਜੀਤ ਕੌਰ ਨੂੰ ਬਹੁਤ ਲੱਗਿਆ ਸੀ ਤੇ ਉਹ ਭਾਰਤ ਦੇ ਵਿੱਚ ਆ ਕੇ ਕਿਸੇ ਪਿੰਡ ਦੇ ਵਿੱਚ ਰਹਿਣ ਲੱਗ ਗਏ ਸੀ। ਜਿਹੜੇ ਮਾਪਿਆਂ ਦੀ ਜਵਾਨ ਧੀ ਉਹਨਾਂ ਦੇ ਸਾਹਮਣੇ ਹਨਾ ਉਹਦੀ ਪੱਤ ਰੋਲੀ ਗਈ ਹੋਵੇ ਤੇ ਮਾਰੀ ਗਈ ਹੋਵੇ, ਉਹਨਾਂ ਨੂੰ ਇਹ ਗੱਲ ਕਿੱਥੇ ਭੁੱਲਦੀ ਆ। ਪਰ ਫਿਰ ਵੀ ਮੱਘਰ ਸਿੰਘ ਤੇ ਸੁਰਜੀਤ ਕੌਰ ਨੂੰ ਥੋੜ੍ਹਾ ਬਹੁਤਾ ਕੰਮ ਤਾਂ ਕਰਨਾ ਹੀ ਪੈਣਾ ਸੀਗਾ, ਨਹੀਂ ਫਿਰ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ ਸੀ। ਮੱਘਰ ਸਿੰਘ ਨਾ ਪਿੰਡ ਦੇ ਵਿੱਚ ਕਿਸੇ ਹਵੇਲੀ ਦੇ ਵਿੱਚ ਕੰਮ ਕਰਨ ਜਾਂਦਾ। ਉਸ ਤੋਂ ਪਹਿਲਾਂ ਇੱਕ ਨੌਕਰ ਉਹਨਾਂ ਦੇ ਘਰੇ ਹੋਰ ਕੰਮ ਕਰਦਾ ਹੁੰਦਾ, ਜਿਹਦਾ ਨਾਮ ਠਾਣਾ ਸਿੰਘ ਹੁੰਦਾ। ਜਦੋਂ ਉਹ ਸ਼ਾਮ ਨੂੰ ਕੰਮ ਤੋਂ ਵਾਪਸ ਆਉਂਦੇ ਆ ਤਾਂ ਠਾਣਾ ਸਿੰਘ ਆ ਜਿਹੜਾ ਉਹ ਰੋਜ਼ ਸ਼ਰਾਬ ਪੀਂਦਾ। ਜਿਹੜਾ ਉਸ ਹਵੇਲੀ ਦਾ ਸਰਦਾਰ ਆ, ਉਹਨੂੰ ਬਾਟੀ ਦੇ ਵਿੱਚ ਪਾ ਕੇ ਸ਼ਰਾਬ ਦੇ ਜਾਂਦਾ ਤੇ ਉਹ ਪੀ ਕੇ ਉਸ ਤੋਂ ਬਾਅਦ ਆਪਣੀ ਰੋਟੀ ਲੈ ਕੇ ਤੁਰੇ ਆਉਂਦੇ ਆ। ਇੱਕ ਦਿਨ ਜਿਹੜਾ ਠਾਣਾ ਸਿੰਘ ਆ ਉਹ ਸ਼ਰਾਬ ਆ ਥੋੜ੍ਹੀ ਜਿਹੀ ਵੱਧ ਪੀ ਲੈਂਦਾ, ਕਿਉਂਕਿ ਹਵੇਲੀ ਦਾ ਸਰਦਾਰ ਬੋਤਲ ਰੱਖ ਕੇ ਚਲਾ ਗਿਆ ਤੇ ਜਿਹੜਾ ਠਾਣਾ ਸਿੰਘ ਸੀ ਉਹਨੇ ਬੋਤਲ ਦੇ ਵਿੱਚੋਂ ਬਾਟੀ ਆਪ ਹੀ ਭਰ ਲਈ ਤੇ ਸਾਰੀ ਉਹ ਇੱਕੋ ਸਾਹ 'ਚ ਪੀ ਗਿਆ, ਜਿਸ ਕਰਕੇ ਉਹਨੂੰ ਜ਼ਿਆਦਾ ਨਸ਼ਾ ਹੋ ਗਿਆ। ਠਾਣਾ ਸਿੰਘ ਮੱਘਰ ਸਿੰਘ ਨੂੰ ਦੱਸਦਾ ਕਿ ਇਸ ਸਰਦਾਰ ਦੀ ਜਿਹੜੀ ਘਰ ਵਾਲੀ ਆ, ਆਪਣੀ ਮਾਲਕਣ, ਉਹਦੇ ਬੱਚਾ ਹੋਣ ਵਾਲਾ ਤੇ ਜੇ ਉਹਦੇ ਇਸ ਵਾਰ ਵੀ ਕੁੜੀ ਹੋਈ, ਮੈਨੂੰ ਫਿਰ ਪਾਪ ਕਰਨਾ ਪਊ। ਤਾਂ ਮੱਘਰ ਸਿੰਘ ਕਹਿੰਦਾ ਵੀ ਮੈਂ ਸਮਝਿਆ ਨਹੀਂ ਤੂੰ ਕੀ ਕਹਿਣਾ ਚਾਹਣਾ। ਤਾਂ ਠਾਣਾ ਸਿੰਘ ਕਹਿੰਦਾ ਵੀ ਪਿਛਲੇ ਸਾਲ ਇਹਨਾਂ ਦੇ ਘਰ ਇੱਕ ਬੇਟੀ ਪੈਦਾ ਹੋਈ ਸੀ ਤੇ ਉਹਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਪਾਪ ਮੈਂ ਕੀਤਾ ਸੀ। ਤਾਂ ਮੱਘਰ ਸਿੰਘ ਆ ਨਾ ਜਿਹੜਾ ਇਹ ਗੱਲ ਸੁਣ ਕੇ ਚੌਂਕ ਜਾਂਦਾ ਤੇ ਠਾਣੇ ਨੂੰ ਕਹਿੰਦਾ ਵੀ ਮੈਨੂੰ ਸਾਰੀ ਗੱਲ ਦੱਸ।
ਤਾਂ ਠਾਣਾ ਉਹਨੂੰ ਦੱਸਦਾ ਕਿ ਇਹ ਸਰਦਾਰ ਆ ਜਿਹੜਾ, ਇਹ ਚਾਹੁੰਦਾ ਵੀ ਇਹਦੀ ਪਤਨੀ ਦੀ ਕੁੱਖੋਂ ਸਿਰਫ ਮੁੰਡਾ ਹੋਵੇ, ਇਹ ਨਹੀਂ ਚਾਹੁੰਦਾ ਵੀ ਮੇਰੇ ਕੁੜੀ ਹੋਵੇ। ਤੇ ਇਸ ਕਰਕੇ ਜਦੋਂ ਪਹਿਲਾਂ ਇਹਦੀ ਪਤਨੀ ਦੇ ਬੇਟੀ ਹੋਈ ਤਾਂ ਉਹ ਬੇਟੀ ਇਹਨੇ ਮੈਨੂੰ ਫੜਾਤੀ ਸੀ ਤੇ ਮੈਨੂੰ ਕਹਿਤਾ ਸੀ ਕਿ ਟੋਆ ਪੱਟ ਕੇ ਦੱਬਿਆ, ਕਹਿੰਦਾ ਵੀ ਮੈਂ ਦੱਬ ਕੇ ਆਇਆ ਸੀ। ਤਾਂ ਮੱਘਰ ਸਿੰਘ ਉਹਨੂੰ ਲਾਹਨਤਾਂ ਪਾਉਂਦਾ, ਕਹਿੰਦਾ ਵੀ ਤੂੰ ਲਾਹਨਤੀ ਆ, ਜਿਸ ਘਰ ਦਾ ਤੂੰ ਖਾਧਾ ਉਸੇ ਘਰ ਦਾ ਹਰਾਮ ਕੀਤਾ, ਵੀ ਸਰਦਾਰ ਦੇ ਪਿੱਛੇ ਲੱਗ ਕੇ ਤੂੰ ਇੰਨਾ ਵੱਡਾ ਪਾਪ ਕਿਉਂ ਕੀਤਾ? ਤਾਂ ਉਹ ਕਹਿੰਦਾ ਵੀ ਮੇਰੀ ਮਜਬੂਰੀ ਸੀ, ਵੀ ਜੇ ਮੈਂ ਇਹ ਕੰਮ ਨਹੀਂ ਕਰਦਾ ਸੀ ਤਾਂ ਇਹਨੇ ਮੈਨੂੰ ਕੰਮ ਤੋਂ ਹਟਾ ਦੇਣਾ ਸੀ ਤੇ ਪਿੰਡੋਂ ਵੀ ਕਢਵਾ ਦੇਣਾ ਸੀ। ਉਹ ਕਹਿੰਦਾ ਵੀ ਤੂੰ ਇੱਕ ਛੋਟੀ ਜਿਹੀ ਕੁੜੀ ਜਿਹੜੀ ਹਜੇ ਇਸ ਦੁਨੀਆ ਤੋਂ ਆਈ ਸੀ, ਉਹਦੇ ਕਤਲ ਦਾ ਭਾਗੀਦਾਰ ਆ, ਉਹਦੇ ਕਤਲ ਦਾ ਪਾਪੀ ਆ। ਤਾਂ ਜਿਹੜਾ ਠਾਣਾ ਸਿੰਘ ਆ ਉਹ ਰੋਣ ਵੀ ਲੱਗ ਜਾਂਦਾ। ਉਹ ਕਹਿੰਦਾ ਵੀ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਆ, ਕਹਿੰਦਾ ਵੀ ਮੈਂ ਰੋਜ਼ ਰਾਤ ਨੂੰ ਉਹਨੂੰ ਬੱਚੀ ਨੂੰ, ਫੁੱਲਾਂ ਵਰਗੀ ਬੱਚੀ ਨੂੰ ਯਾਦ ਕਰਕੇ ਰੋਨਾ ਤੇ ਨਾਲੇ ਮੈਂ ਉਹ ਤੋਂ ਮਾਫੀ ਮੰਗਦਾ। ਪਰ ਕਹਿੰਦਾ ਵੀ ਹੁਣ ਯਾਦ ਰੱਖੀਂ, ਜੇ ਸਰਦਾਰ ਦੇ ਘਰ ਹੁਣ ਫੇਰ ਕੁੜੀ ਹੋਈ ਤਾਂ ਇਸ ਪਾਪ ਦਾ ਭਾਗੀਦਾਰ ਤੂੰ ਵੀ ਬਣੇਗਾ। ਤਾਂ ਮੱਘਰ ਸਿੰਘ ਕਹਿੰਦਾ ਵੀ ਮੈਂ ਇਹੋ ਜਿਹਾ ਪਾਪ ਨਹੀਂ ਕਰਦਾ, ਵੀ ਮੈਂ ਨਹੀਂ ਇਹ ਕੰਮ ਕਰਨਾ। ਤਾਂ ਜਿਹੜਾ ਇੰਨੇ ਨੂੰ ਸਰਦਾਰ ਆ ਜਾਂਦਾ ਤੇ ਸਰਦਾਰ ਉਹਨਾਂ ਨੂੰ ਰੋਟੀ ਦਿੰਦਾ ਤੇ ਕਹਿੰਦਾ ਵੀ ਜਾਓ ਤੁਸੀਂ। ਜਦੋਂ ਉਹ ਘਰੇ ਆ ਜਾਂਦੇ ਆ ਤਾਂ ਮੱਘਰ ਸਿੰਘ ਆਪਣੀ ਪਤਨੀ ਸੁਰਜੀਤ ਕੌਰ ਕੋਲ ਗੱਲ ਕਰਦਾ ਵੀ ਅੱਜ ਠਾਣਾ ਸਿੰਘ ਨੇ ਮੈਨੂੰ ਆਹ ਗੱਲ ਦੱਸੀ ਆ। ਤਾਂ ਜਿਹੜੀ ਸੁਰਜੀਤ ਕੌਰ ਆ ਉਹ ਹਵੇਲੀ ਵਾਲੇ ਸਰਦਾਰ ਨੂੰ ਬਹੁਤ ਲਾਹਨਤਾਂ ਪਾਉਂਦੀ ਆ। ਇਸੇ ਤਰ੍ਹਾਂ ਸੁਰਜੀਤ ਕੌਰ ਆ ਜਿਹੜੀ ਉਹ ਹੌਲੀ ਹੌਲੀ ਨਾ ਫਿਰ ਹਵੇਲੀ ਜਾਣ ਲੱਗ ਜਾਂਦੀ ਆ। ਉਹ ਸੋਚਦੇ ਆ ਵੀ ਜੇ ਇਸ ਵਾਰ ਇਹਨਾਂ ਦੇ ਬੇਟੀ ਹੋਈ ਤਾਂ ਆਪਾਂ ਉਸ ਬੇਟੀ ਨੂੰ ਮਰਨ ਨਹੀਂ ਦੇਣਾ। ਸੁਰਜੀਤ ਕੌਰ ਜਿਹੜੀ ਸਰਦਾਰਨੀ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਨੂੰ ਕੰਮ ਤੇ ਰੱਖ ਲਓ। ਸਰਦਾਰਨੀ ਕਹਿੰਦੀ ਵੀ ਸਾਡੇ ਕੰਮ ਤੇ ਪਹਿਲਾਂ ਹੀ ਦੋ ਔਰਤਾਂ ਲੱਗੀਆਂ ਹੋਈਆਂ, ਵੀ ਸਾਨੂੰ ਬਹੁਤੀ ਲੋੜ ਨਹੀਂ। ਤਾਂ ਸੁਰਜੀਤ ਕੌਰ ਕਹਿੰਦੀ ਵੀ ਕੋਈ ਨਾ ਪੁੱਤ, ਵੀ ਤੁਸੀਂ ਭਾਵੇਂ ਮੈਨੂੰ ਪੈਸੇ ਨਾ ਦਿਓ, ਵੀ ਚੱਲ ਤੇਰੇ ਬੱਚਾ ਹੋਣ ਵਾਲਾ ਹੈ ਨਾ, ਮੈਂ ਤੇਰੀ ਸਾਂਭ ਸੰਭਾਲ ਕਰ ਲੂੰਗੀ, ਮੈਂ ਤੇਰੀ ਮਾਲਿਸ਼ ਵਗੈਰਾ ਕਰ ਦਿਆ ਕਰੂੰਗੀ, ਵੀ ਤੁਸੀਂ ਮੈਨੂੰ ਪੈਸੇ ਨਾ ਦਿਓ ਬਸ, ਕੋਈ ਚੱਕਰ ਨਹੀਂ, ਵੀ ਤੁਸੀਂ ਪਹਿਲਾਂ ਹੀ ਸਾਡੇ ਤੇ ਬਹੁਤ ਅਹਿਸਾਨ ਕੀਤਾ ਹੈ ਨਾ, ਵੀ ਮੇਰੇ ਪਤੀ ਨੂੰ ਤੁਸੀਂ ਕੰਮ ਦਿੱਤਾ ਹੋਇਆ। ਤਾਂ ਜਿਹੜੀ ਉਹ ਘਰ ਦੀ ਮਾਲਕਣ ਹੁੰਦੀ ਆ ਉਹ ਆਪਣੇ ਪਤੀ ਨੂੰ ਪੁੱਛਦੀ ਆ। ਪਹਿਲਾਂ ਤਾਂ ਉਹਦਾ ਪਤੀ ਜਵਾਬ ਦਿੰਦਾ ਉਹਨੂੰ, ਪਰ ਜਦੋਂ ਜ਼ਿਆਦਾ ਮਿੰਨਤਾਂ ਕਰਨ ਲੱਗ ਜਾਂਦੀ ਆ ਤਾਂ ਉਹ ਕਹਿੰਦਾ ਵੀ ਚੱਲ ਜਿੱਥੇ ਦੋ ਫਿਰਦੀਆਂ ਕੰਮ ਵਾਲੀਆਂ ਰੱਖ ਲੈ, ਵੀ ਆਪਣੇ ਕਾਹਦਾ ਤੋੜਾ। ਪਰ ਉਹਨੂੰ ਕਹਿੰਦਾ ਵੀ ਯਾਦ ਰੱਖੀਂ ਕਦੇ ਉਹਦੇ ਕੋਲੇ ਕੋਈ ਗੱਲ ਨਹੀਂ ਕਰਨੀ। ਉਹ ਕਹਿੰਦੀ ਵੀ ਜਦੋਂ ਪਹਿਲਾਂ ਦੋ ਕੰਮ ਕਰਦੀਆਂ ਮੈਂ ਉਹਨਾਂ ਕੋਲ ਨਹੀਂ ਗੱਲ ਕੀਤੀ, ਵੀ ਇਹਦੇ ਕੋਲ ਮੈਂ ਕੀ ਗੱਲ ਕਰਨੀ ਆ। ਚਲੋ ਸੁਰਜੀਤ ਕੌਰ ਆ ਜਿਹੜੀ ਹਵੇਲੀ ਦੇ ਵਿੱਚ ਕੰਮ ਕਰਨ ਲੱਗ ਜਾਂਦੀ ਆ ਤੇ ਜਿਹੜੀ ਹਵੇਲੀ ਦੀ ਮਾਲਕਣ ਹੁੰਦੀ ਆ ਉਹਦੀ ਡਿਲੀਵਰੀ ਦਾ ਸਮਾਂ ਨੇੜੇ ਆ ਜਾਂਦਾ। ਜਦੋਂ ਸੁਰਜੀਤ ਕੌਰ ਹਵੇਲੀ ਦੇ ਵਿੱਚ ਕੰਮ ਕਰਨ ਲੱਗਦੀ ਆ ਤਾਂ ਅਗਲੇ ਮਹੀਨੇ ਜਿਹੜੀ ਮਾਲਕਣ ਦੇ ਬੱਚਾ ਹੋਣਾ ਹੁੰਦਾ, ਥੋੜ੍ਹੇ ਦਿਨਾਂ ਬਾਅਦ ਮਾਲਕਣ ਆ ਜਿਹੜੀ ਉਹਦੇ ਦਰਦਾਂ ਉੱਠ ਜਾਂਦੀਆਂ ਨੇ ਤੇ ਪਿੰਡ ਵਿੱਚੋਂ ਦਾਈ ਨੂੰ ਬੁਲਾਇਆ ਜਾਂਦਾ। ਸੁਰਜੀਤ ਕੌਰ ਵੀ ਉੱਥੇ ਹੀ ਹੁੰਦੀ ਆ ਤੇ ਮੱਘਰ ਸਿੰਘ ਤੇ ਠਾਣਾ ਸਿੰਘ ਵੀ ਡੰਗਰਾਂ ਵਾਲਾ ਜਿਹੜਾ ਵਾੜਾ ਜਿਹਾ ਹੁੰਦਾ ਉੱਥੇ ਬੈਠੇ ਹੁੰਦੇ ਆ, ਕਿਉਂਕਿ ਹਵੇਲੀ ਵਾਲੇ ਸਰਦਾਰ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਾਣਾ ਨਹੀਂ ਹੈਗਾ।
ਜਿਹੜਾ ਠਾਣਾ ਸਿੰਘ ਆ, ਉਹ ਸ਼ਰਾਬ ਪੀਂਦਾ, ਪੂਰੀ ਬੋਤਲ ਸ਼ਰਾਬ ਦੀ ਪੀ ਜਾਂਦਾ, ਕਿਉਂਕਿ ਹਵੇਲੀ ਵਾਲੇ ਸਰਦਾਰ ਨੂੰ ਵੀ ਇਹ ਹੁੰਦਾ ਕਿ ਨਸ਼ੇ ਦੇ ਵਿੱਚ ਇਹ ਕੰਮ ਕਰਿਆ ਆਊਗਾ, ਜੇ ਮੇਰੀ ਬੇਟੀ ਹੋਈ ਤਾਂ ਉਹਨੂੰ ਖਤਮ ਕਰਿਆ ਆਊਗਾ, ਵੀ ਨਹੀਂ ਇਹਨੇ ਵੀ ਨਹੀਂ ਜਾਣਾ। ਤਾਂ ਜਿਹੜਾ ਠਾਣਾ ਸਿੰਘ ਹੁੰਦਾ, ਉਹ ਵੀ ਇਹ ਸੋਚਦਾ ਹੁੰਦਾ ਕਿ ਵੀ ਮੇਥੋਂ ਬਿਨਾਂ ਨਸ਼ੇ ਤੋਂ ਉਸ ਕੁੜੀ ਦਾ ਪਾਪ ਨਹੀਂ ਕਰਿਆ ਜਾਣਾ, ਵੀ ਜਾਣਾ ਮੈਨੂੰ ਪੈਣਾ ਹੀ ਆ, ਵੀ ਜੇ ਮੈਂ ਨਹੀਂ ਜਾਊਂਗਾ ਤਾਂ ਇਹ ਮੈਨੂੰ ਮਾਰ ਦੂਗਾ ਅਤੇ ਜਾਂ ਪਿੰਡੋਂ ਕੱਢ ਦੂਗਾ। ਜਦੋਂ ਉਹ ਬੈਠੇ ਦੋਨੇ ਗੱਲਾਂ ਕਰਦੇ ਹੁੰਦੇ ਆ ਅਤੇ ਉਹ ਇਹੀ ਅਰਦਾਸ ਕਰਦੇ ਆ ਪਰਮਾਤਮਾ ਅੱਗੇ ਕਿ ਹੇ ਪਰਮਾਤਮਾ, ਇਹਨਾਂ ਦੇ ਘਰ ਬੇਟੀ ਦੇਈਂ ਨਾ, ਇਹਨਾਂ ਦੇ ਘਰ ਬੇਟਾ ਹੀ ਦੇ ਦੀਂ, ਵੀ ਨਾਲੇ ਤਾਂ ਅਸੀਂ ਪਾਪ ਤੋਂ ਬਚ ਜਾਈਏ, ਵੀ ਨਾਲੇ ਜਿਹੜਾ ਛੋਟਾ ਜੀਅ ਆਉਣ ਵਾਲਾ ਗਾ, ਉਹ ਆਪਣੀ ਹੈ ਨਾ ਜ਼ਿੰਦਗੀ ਆ ਜਿਹੜੀ, ਉਹਨੂੰ ਜ਼ਿੰਦਗੀ ਤਾਂ ਮਿਲਣੀ ਨਹੀਂ, ਵੀ ਉਹ ਵੀ ਬਚ ਜੇ। ਚਲੋ ਉਹਨਾਂ ਦੀਆਂ ਅਰਦਾਸਾਂ ਨੇ ਹੈ ਨਾ ਕੀ ਕੰਮ ਕਰਨਾ ਸੀ, ਜਿਹੜੀ ਚੀਜ਼ ਹੋਣੀ ਹੁੰਦੀ ਆ। ਅਤੇ ਘੰਟੇ ਕੁ ਬਾਅਦ ਜਿਹੜਾ ਉਹ ਹਵੇਲੀ ਵਾਲਾ ਸਰਦਾਰ ਆ, ਉਹ ਉੱਚੀ ਉੱਚੀ ਬੋਲਦਾ, ਰੌਲਾ ਪਾਉਂਦਾ, ਇੱਕ ਕੱਪੜੇ ਦੇ ਵਿੱਚ ਲਪੇਟ ਕੇ ਛੋਟਾ ਬੱਚਾ ਲਿਆ ਕੇ ਠਾਣਾ ਸਿੰਘ ਨੂੰ ਫੜਾਉਂਦਾ ਅਤੇ ਕਹਿੰਦਾ, ਇਸ ਪਾਪ ਨੂੰ ਲੈ ਜਾਓ ਦੂਰ ਅਤੇ ਮੇਰੀਆਂ ਅੱਖਾਂ ਦੇ ਸਾਹਮਣੇ ਨਹੀਂ ਇਹ ਆਉਣਾ ਚਾਹੀਦਾ ਅਤੇ ਮੈਨੂੰ ਘੰਟੇ ਬਾਅਦ ਇਹ ਖਬਰ ਮਿਲਣੀ ਚਾਹੀਦੀ ਹੈ ਵੀ ਇਹ ਮਰ ਗਈ ਅਤੇ ਤੁਸੀਂ ਇਹਦੇ ਹੀ ਜਿਹੜਾ ਹੀ ਖਾਤਮਾ ਕਰਤਾ। ਚਲੋ ਠਾਣਾ ਸਿੰਘ ਅਤੇ ਜਿਹੜਾ ਮੱਘਰ ਸਿੰਘ ਹੁੰਦੇ ਆ, ਉਹ ਬੱਚੀ ਨੂੰ ਲੈ ਕੇ ਤੁਰ ਪੈਂਦੇ ਆ। ਜਦੋਂ ਰਸਤੇ 'ਚ ਤੁਰਦੇ ਆ ਤਾਂ ਮੱਘਰ ਸਿੰਘ ਕਹਿੰਦਾ ਵੀ ਮੈਂ ਇਸ ਬੱਚੀ ਦਾ ਇਹ ਪਾਪ ਨਹੀਂ ਕਰਨਾ। ਠਾਣਾ ਸਿੰਘ ਕਹਿੰਦਾ ਵੀ ਪਾਪ ਤਾਂ ਕਰਨਾ ਪਊਗਾ, ਵੀ ਫਿਰ ਆਪਾਂ ਕੀ ਕਰ ਸਕਦੇ ਹਾਂ? ਉਹ ਕਹਿੰਦਾ, ਐਂ ਕਰ, ਤੂੰ ਇਹ ਬੱਚੀ ਮੈਨੂੰ ਦੇ ਦੇ। ਉਹ ਕਹਿੰਦਾ ਵੀ ਤੂੰ ਕਮਲਾ ਹੋਇਆ, ਤੂੰ ਇਹ ਬੱਚੀ ਰੱਖੇਗਾ ਅਤੇ ਸਰਦਾਰ ਨੂੰ ਪਤਾ ਨਹੀਂ ਲੱਗੂ? ਉਹ ਕਹਿੰਦਾ ਵੀ ਮੇਰੇ ਔਲਾਦ ਹੈ ਨਹੀਂ ਵੀ ਮੈਂ ਇਹਨੂੰ ਪਾਲ ਲੂੰ। ਉਹ ਕਹਿੰਦਾ, ਤੂੰ ਕਮਲੀਆਂ ਗੱਲਾਂ ਨਾ ਕਰ, ਸਰਦਾਰ ਨੇ ਨਾ ਕਹਿੰਦਾ ਇਸ ਬੱਚੀ ਦੇ ਨਾਲ ਨਾਲ ਤੁਹਾਡੇ ਹੱਡ ਵੀ ਕਹਿੰਦਾ ਗਾਇਬ ਕਰ ਦੇਣੇ ਆ, ਤੁਹਾਡੇ ਦੋਨੇ ਜੀਆਂ ਦਾ ਕੋਈ ਥਹੁ ਪਤਾ ਨਹੀਂ ਲੱਗਣਾ ਵੀ ਤੁਸੀਂ ਕਿੱਥੇ ਗਏ। ਤੁਸੀਂ ਨਾ ਇਹੋ ਜਿਹੀ ਸੋਚ ਨਾ ਰੱਖੋ। ਤੂੰ ਗਰੀਬ, ਆਪਾਂ ਗਰੀਬ ਕੁੱਲੀਆਂ ਵਾਲੇ ਅਤੇ ਇਹ ਸਰਦਾਰਾਂ ਦੀ ਧੀ, ਇਹ ਆਪਣੇ ਘਰੇ ਕਿਵੇਂ ਪਲੂਗੀ? ਉਹ ਕਹਿੰਦਾ, ਚੱਲ ਐਂ ਕਰ ਫਿਰ, ਵੀ ਪਹਿਲਾਂ ਵੀ ਤੂੰ ਕਹਿੰਦਾ ਰਹਿਣਾ ਮੇਰੇ ਤੋਂ ਪਾਪ ਹੋਇਆ, ਪਾਪ ਹੋਇਆ, ਵੀ ਆਪਾਂ ਇਸ ਕੁੜੀ ਨੂੰ ਕਿਤੇ ਹੋਰ ਛੱਡ ਆਉਂਦੇ ਹਾਂ, ਜਿੱਥੇ ਆਪਾਂ ਨੂੰ ਐਂ ਹੋਵੇ ਵੀ ਇਹਨੂੰ ਕੋਈ ਮਾਰੂਗਾ ਨਹੀਂ। ਉਹ ਕਹਿੰਦਾ ਵੀ ਇੱਕ ਦਿਨ ਦੀ ਤਾਂ ਹੋਈ ਨਹੀਂ ਇਹ ਹਜੇ, ਛੱਡ ਕੇ ਆਉਣ ਨੂੰ ਆਪਾਂ ਕਿੱਥੇ ਛੱਡ ਆਵਾਂਗੇ? ਉਹ ਕਹਿੰਦਾ, ਮੇਰੇ ਨਾ ਰਿਸ਼ਤੇਦਾਰੀ ਆ ਦੂਰ ਦੀ, ਇੱਥੋਂ ਵਾਹਵਾ ਦੂਰ ਆ ਪਿੰਡ, ਅਤੇ ਉਹਨਾਂ ਦੇ ਬੱਚਾ ਹੈ ਨਹੀਂ, ਉਹ ਬੱਚੇ ਵਾਸਤੇ ਬੜੀਆਂ ਅਰਦਾਸਾਂ ਕਰਦੇ ਆ ਅਤੇ ਆਪਾਂ ਇਸ ਬੱਚੀ ਨੂੰ ਉਹਨਾਂ ਨੂੰ ਦੇ ਆਉਂਦੇ ਹਾਂ। ਉਹ ਕਹਿੰਦਾ ਵੀ ਜਦੋਂ ਐਂ ਆਪਾਂ ਸ਼ਰੇਆਮ ਬੱਚੀ ਦੇ ਕੇ ਆਵਾਂਗੇ, ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਆ ਅਤੇ ਜੇ ਸਰਦਾਰ ਨੂੰ ਪਤਾ ਲੱਗ ਗਿਆ ਤਾਂ ਬਹੁਤ ਮਾੜੀ ਹਾਲਤ ਹੋਣੀ ਆ। ਤਾਂ ਉਹ ਕਹਿੰਦਾ ਵੀ ਤੂੰ ਤਾਂ ਹਟਦਾ ਨਹੀਂ ਯਾਰ, ਤੂੰ ਤਾਂ ਨਾ ਕੋਈ ਗੱਲ ਮੰਨਣੀ, ਐਂ ਕਰ ਤੂੰ ਬੱਚੀ ਮੈਨੂੰ ਫੜਾ। ਅਤੇ ਉਹ ਠਾਣੇ ਤੋਂ ਬੱਚੀ ਲੈ ਲੈਂਦਾ। ਠਾਣਾ ਸਿੰਘ ਆ ਜਿਹੜਾ, ਉਹ ਆਪਣੇ ਘਰ ਚਲਿਆ ਜਾਂਦਾ ਅਤੇ ਮੱਘਰ ਸਿੰਘ ਆ ਜਿਹੜਾ, ਉਹ ਬੱਚੀ ਨੂੰ ਲੈ ਕੇ ਆਪਣੇ ਘਰ ਆ ਜਾਂਦਾ ਅਤੇ ਇੰਨੇ ਨੂੰ ਸੁਰਜੀਤ ਕੌਰ ਵੀ ਘਰ ਆ ਜਾਂਦੀ ਆ। ਜਦੋਂ ਉਹ ਆਪਣੀ ਕੁੱਲੀ ਦੇ ਵਿੱਚ ਆ ਜਾਂਦੇ ਆ ਹੈ ਨਾ, ਅਤੇ ਸੁਰਜੀਤ ਕੌਰ ਕਹਿੰਦੀ ਵੀ ਤੁਸੀਂ ਐਡਾ ਵੱਡਾ ਰਿਸਕ ਕਿਉਂ ਲਿਆ ਹੈ ਨਾ, ਵੀ ਜੇ ਸਰਦਾਰ ਨੂੰ ਪਤਾ ਲੱਗ ਗਿਆ ਉਹਨੇ ਆਪਾਂ ਨੂੰ ਮਾਰ ਦੇਣਾ। ਉਹ ਕਹਿੰਦਾ ਵੀ ਆਪਾਂ ਐਂ ਕਰਦੇ ਹਾਂ ਵੀ ਉਹਨਾਂ ਦੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਜਿਹਦੇ ਬੱਚਾ ਹੈ ਨਹੀਂ, ਉਹਨਾਂ ਨੂੰ ਇਹ ਕੁੜੀ ਦੇ ਦਾਂਗੇ।
ਤੇ ਵੀ ਅੱਜ ਦੀ ਰਾਤ ਆ ਜਿਹੜੀ ਉਹ ਨਿਕਲ ਜੇ। ਇੰਨੇ ਨੂੰ ਨਾ ਜਿਹੜੀ ਉਹ ਕੁੜੀ ਆ ਉਹ ਰੋਣ ਲੱਗ ਜਾਂਦੀ ਆ। ਹੁਣ ਨਵੀਂ ਜਨਮੀ ਬੱਚੀ ਸੀ, ਉਹਨੂੰ ਕਿਹੜਾ ਦੁੱਧ ਪਿਆਇਆ ਸੀ। ਅੱਧੀ ਰਾਤ ਨੂੰ ਜਦੋਂ ਉਹ ਰੋਂਦੀ ਆ ਤਾਂ ਸੁਰਜੀਤ ਕੌਰ ਨਾ ਆਪਣੇ ਗੁਆਂਢੀਆਂ ਦੇ ਦੁੱਧ ਲੈਣ ਜਾਂਦੀ ਆ ਤੇ ਉਹਨਾਂ ਦਾ ਗੇਟ ਖੜਕਾਉਂਦੀ ਆ। ਤਾਂ ਗੁਆਂਢਣ ਕਹਿੰਦੀ ਵੀ ਕੌਣ ਆ? ਕਹਿੰਦੀ ਮੈਂ ਸੁਰਜੀਤ ਕੌਰ ਆ। ਤਾਂ ਉਹ ਕਹਿੰਦੀ ਵੀ ਇੰਨੀ ਰਾਤ ਨੂੰ ਤੂੰ ਕੀ ਕਰਨ ਆਈ ਆ? ਕਹਿੰਦੀ ਵੀ ਮੈਂ ਦੁੱਧ ਲੈਣ ਆਈ ਆ ਕਿ ਸਾਡਾ ਦੁੱਧ ਆ ਜਿਹੜਾ ਉਹ ਬਿੱਲੀ ਡੋਲ੍ਹ ਗਈ ਤੇ ਸਾਡੇ ਘਰ ਨਾ ਪ੍ਰਾਹੁਣੇ ਆਏ ਹੋਏ ਆ, ਉਹਨਾਂ ਦਾ ਛੋਟਾ ਜਿਹਾ ਜਵਾਕ ਆ ਤੇ ਉਹ ਰੋਂਦਾ ਗਾ। ਚੱਲ ਉਹ ਉਹਨੂੰ ਦੁੱਧ ਤਾਂ ਦੇ ਦਿੰਦੀ ਆ, ਪਰ ਉਹ ਸੋਚਦੀ ਆ ਵੀ ਅੱਗੇ ਤਾਂ ਇਹਨਾਂ ਦੇ ਘਰੇ ਕਦੇ ਕੋਈ ਰਿਸ਼ਤੇਦਾਰ ਆਏ ਨਹੀਂ ਸੀ, ਨਾਲੇ ਇੰਨਾ ਛੋਟਾ ਬੱਚਾ ਲੈ ਕੇ ਕਿਹੜਾ ਰਿਸ਼ਤੇਦਾਰ ਆ ਗਿਆ। ਤੇ ਉਹ ਦੁੱਧ ਤਾਂ ਫੜਾ ਦਿੰਦੀ ਆ, ਪਰ ਉਹਨੂੰ ਅੱਚ ਵੀ ਲੱਗ ਜਾਂਦੀ ਆ। ਤੇ ਜਦੋਂ ਸਵੇਰਾ ਹੁੰਦਾ, ਸਵੇਰ ਹੁੰਦੇ ਹੀ ਤੇ ਉਹ ਜਿਹੜੀ ਗੁਆਂਢਣ ਹੁੰਦੀ ਆ ਉਹ ਉਹਨਾਂ ਦੇ ਘਰ ਆ ਜਾਂਦੀ ਆ। ਉਹ ਆਸੇ-ਪਾਸੇ ਨਿਗਾਹ ਮਾਰਦੀ ਆ ਵੀ ਕਿੱਥੇ ਆ, ਕੋਈ ਰਿਸ਼ਤੇਦਾਰ ਆਇਆ ਤਾਂ ਹੈ ਨਹੀਂ। ਤੇ ਕਹਿੰਦੀ ਮੱਘਰ ਸਿਉਂ ਵੀ ਨਹੀਂ ਘਰੇ ਦੀਂਹਦਾ। ਉਹ ਕਹਿੰਦੀ ਉਹ ਨਾ ਦੂਰੋਂ ਆਏ ਸੀ ਰਿਸ਼ਤੇਦਾਰ ਤੇ ਉਹਨਾਂ ਨੇ ਕਿਤੇ ਅੱਗੇ ਜਾਣਾ ਸੀ, ਮੱਘਰ ਸਿੰਘ ਉਹਨਾਂ ਨੂੰ ਕਿਸੇ ਪਿੰਡ ਦਾ ਰਸਤਾ ਦੱਸਣ ਗਿਆ ਵੀ ਉਹ ਜਾਣਦੇ ਨਹੀਂ ਸੀ, ਉਹਨਾਂ ਨੇ ਤੁਰ ਕੇ ਜਾਣਾ ਸੀ। ਚੱਲ ਗੁਆਂਢਣ ਆ ਜਿਹੜੀ ਉਹਨੂੰ ਸ਼ੱਕ ਹੋ ਜਾਂਦਾ ਤੇ ਸੁਰਜੀਤ ਕੌਰ ਫਿਰ ਵੀ ਉਹਨੂੰ ਕੁਛ ਨਹੀਂ ਦੱਸਦੀ। ਤੇ ਜਿਹੜਾ ਮੱਘਰ ਸਿੰਘ ਆ ਉਹ ਸ ਮਤਲਬ ਹਨੇਰੇ ਹਨੇਰੇ ਉੱਠ ਕੇ ਉਹ ਬੱਚੀ ਨੂੰ ਨਾ ਝੋਲੇ 'ਚ ਪਾ ਕੇ ਲੈ ਜਾਂਦਾ, ਝੋਲੇ 'ਚ ਪਾ ਕੇ ਲਿਜਾ ਕੇ ਤੁਰਿਆ ਜਾਂਦਾ ਉਹ। ਤੇ ਜਿਹੜੇ ਪਿੰਡ ਦੇ ਵਿੱਚ ਉਹਨਾਂ ਨੂੰ ਪਤਾ ਵੀ ਹੈ ਨਾ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਬੱਚਾ ਨਹੀਂ ਹੁੰਦਾ, ਮਤਲਬ ਜਿਹੜੀ ਉਹਨਾਂ ਦੀ ਰਿਸ਼ਤੇਦਾਰੀ ਹੁੰਦੀ ਆ, ਉਹ ਰਿਸ਼ਤੇਦਾਰ ਜਿਨ੍ਹਾਂ ਦੇ ਘਰੇ ਕੰਮ ਕਰਦਾ ਉਹ ਵੀ ਤਕੜੇ ਬੰਦੇ ਹੁੰਦੇ ਆ, ਉਹਨਾਂ ਦੇ ਬੱਚਾ ਨਹੀਂ ਹੁੰਦਾ। ਉਹ ਉਹਨਾਂ ਦੇ ਗੇਟ 'ਤੇ ਉਹ ਬੱਚੀ ਵਾਲਾ ਝੋਲਾ ਟੰਗਿਆ ਆਉਂਦਾ। ਤੇ ਜਦੋਂ ਅਗਲੇ ਦਿਨ ਦਿਨ ਚੜ੍ਹ ਜਾਂਦਾ, ਮੱਘਰ ਤਾਂ ਵਾਪਸ ਆ ਜਾਂਦਾ ਉੱਥੋਂ ਹੀ, ਹਨੇਰੇ ਹਨੇਰੇ ਜਾ ਕੇ ਹਨੇਰੇ ਹਨੇਰੇ ਮੁੜ ਆਉਂਦਾ। ਤੇ ਉੱਧਰੋਂ ਜਿਹੜੇ ਉਹ ਹੁੰਦੇ ਹੈਗੇ ਜਿਨ੍ਹਾਂ ਦੇ ਗੇਟ 'ਚ ਉਹ ਬੱਚੀ ਟੰਗ ਕੇ ਆਇਆ ਹੁੰਦਾ, ਤੇ ਉਹਨਾਂ ਨੂੰ ਨਾ ਐਂ ਲੱਗਦਾ ਵੀ ਉਹਨਾਂ ਦੇ ਘਰ ਕੋਲ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ। ਜਦੋਂ ਉਹ ਬਾਹਰ ਆ ਕੇ ਵੇਖਦੇ ਆ ਤਾਂ ਉਹਨਾਂ ਦੇ ਗੇਟ 'ਤੇ ਇੱਕ ਝੋਲਾ ਟੰਗਿਆ ਪਿਆ ਸੀ ਤੇ ਬੱਚੀ ਉਹਦੇ ਵਿੱਚ ਰੋ ਰਹੀ ਸੀ। ਤੇ ਉਹਨਾਂ ਨੇ ਨਾ ਚੁੱਪਚਾਪ ਝੋਲਾ ਚੱਕਿਆ, ਝੋਲਾ ਚੱਕ ਕੇ ਜਦੋਂ ਵਿੱਚੋਂ ਵੇਖਿਆ ਤੇ ਬਾਹਲੀ ਸੋਹਣੀ ਬੱਚੀ। ਤੇ ਉਹਨਾਂ ਨੇ ਇਹ ਲੱਗਿਆ ਵੀ ਆਪਣੀਆਂ ਅਰਦਾਸਾਂ ਜਿਹੜੀਆਂ ਉਹ ਕੰਮ ਕਰ ਗਈਆਂ। ਉਹ ਕਹਿੰਦੇ ਵੀ ਇਹ ਬੱਚੀ ਕਿਸੇ ਦੀ ਮਰਜ਼ੀ ਹੋਵੇ ਵੀ ਅਗਲਾ ਆਪਣੇ ਗੇਟ 'ਚ ਜਾਣ ਬੁੱਝ ਕੇ ਹੀ ਟੰਗ ਕੇ ਗਿਆ, ਵੀ ਅਗਲੇ ਤੋਂ ਪਾਲੀ ਨਹੀਂ ਜਾਂਦੀ ਹੋਣੀ, ਵੀ ਚਲੋ ਪਰਮਾਤਮਾ ਨੇ ਆਪਾਂ ਨੂੰ ਸੁਣ ਲਈ ਤੇ ਵੀ ਆਪਾਂ ਇਸ ਬੱਚੀ ਨੂੰ ਪਾਲਾਂਗੇ। ਉਹ ਬੱਚੀ ਨੂੰ ਚਲੋ ਕੱਢ ਕੇ ਝੋਲੇ 'ਚੋਂ ਨਵ੍ਹਾਉਂਦੇ ਧਵਾਉਂਦੇ ਆ, ਉਹਦੇ ਫਿਰ ਕੱਪੜੇ ਕੁੱਪੜੇ ਲਿਆਉਂਦੇ ਆ ਤੇ ਉਹਨੂੰ ਪਾਲਣ ਲੱਗ ਜਾਂਦੇ ਆ। ਤੇ ਇੱਧਰ ਜਦੋਂ ਸਵੇਰੇ ਮੱਘਰ ਸਿੰਘ ਮੁੜ ਆਉਂਦਾ ਤਾਂ ਮੱਘਰ ਸਿੰਘ ਤੇ ਠਾਣਾ ਸਿੰਘ ਜਦੋਂ ਸਰਦਾਰ ਦੀ ਹਵੇਲੀ 'ਚ ਕੰਮ ਜਾਂਦੇ ਆ ਤੇ ਜਿਹੜਾ ਉਹ ਸਰਦਾਰ ਆ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਰਾਤ ਕੰਮ ਕਰਤਾ ਸੀ? ਠਾਣਾ ਸਿੰਘ ਕਹਿੰਦਾ ਵੀ ਹਾਂ ਕਰਤਾ ਸੀ। ਉਹ ਕਹਿੰਦਾ ਵੀ ਦੇਖ ਲਓ, ਝੂਠ ਨਾ ਬੋਲਿਓ, ਇਹ ਨਾ ਹੋਵੇ ਕੱਲ੍ਹ ਨੂੰ ਕੋਈ ਗੱਲ ਹੋ ਜੇ। ਉਹ ਕਹਿੰਦੇ ਵੀ ਨਹੀਂ ਸਰਦਾਰ ਜੀ, ਤੁਸੀਂ ਬੇਫਿਕਰ ਰਹੋ ਵੀ ਅਸੀਂ ਕੰਮ ਕਰਤਾ ਸੀ, ਉਹ ਬੱਚੀ ਅਸੀਂ ਖਤਮ ਕਰਤੀ ਸੀ।
ਤੇ ਚਲੋ ਸਰਦਾਰ ਨੂੰ ਵੀ ਇਹ ਹੋ ਜਾਂਦਾ ਵੀ ਹਾਂ, ਇਹਨਾਂ ਨੇ ਬੱਚੀ ਵਾਕਿਆ ਹੀ ਮਾਰਤੀ ਸੀ। ਸੁਰਜੀਤ ਕੌਰ ਆ ਜਿਹੜੀ, ਉਹ ਘਰੇ ਆਉਂਦੀ ਆ ਜਦੋਂ ਇਹਨਾਂ ਦੇ ਕੰਮ ਕਰਨ, ਤਾਂ ਉਹ ਸਰਦਾਰਨੀ ਦਾ ਚਿਹਰਾ ਵੇਖ ਕੇ ਬਹੁਤ ਉਦਾਸ ਹੁੰਦੀ ਆ, ਕਿਉਂਕਿ ਸਰਦਾਰਨੀ ਨਹੀਂ ਚਾਹੁੰਦੀ ਸੀ ਕਿ ਉਹਦੀ ਬੱਚੀ ਹੈ ਜਿਹੜੀ ਮਾਰੀ ਜਾਵੇ। ਉਹ ਬਹੁਤ ਰੋਂਦੀ ਆ ਤੇ ਹੌਲੀ ਹੌਲੀ ਨਾ ਉਹ ਸੁਰਜੀਤ ਕੌਰ ਕੋਲ ਦੁੱਖ ਸੁੱਖ ਕਰਨ ਲੱਗ ਜਾਂਦੀ ਆ। ਉਹਨੂੰ ਕਹਿੰਦੀ ਵੀ ਮੇਰੇ ਪਹਿਲਾਂ ਵੀ ਦੋ ਬੱਚੇ ਹੋਏ ਸੀ ਤੇ ਉਦੋਂ ਵੀ ਮੱਘਰ ਸਿੰਘ ਸਾਡੇ ਘਰੇ ਕੰਮ ਨਹੀਂ ਕਰਦਾ ਸੀ, ਵੀ ਉਹ ਬੱਚੇ ਵੀ ਇਹਨੇ ਮਾਰਤੇ ਸੀ, ਵੀ ਜੇ ਤੁਹਾਨੂੰ ਕੋਈ ਪਤਾ ਹੋਵੇ ਹੈ ਨਾ, ਕਿਤੇ ਕੋਈ ਦਵਾਈ ਦਿੰਦਾ ਹੋਵੇ ਜਿਹਦੇ ਨਾਲ ਬੇਟਾ ਹੁੰਦਾ ਹੋਵੇ, ਕਿਉਂਕਿ ਕਹਿੰਦੀ ਜੇ ਅਗਲੀ ਵਾਰ ਮੇਰੇ ਬੇਟੀ ਹੋ ਗਈ ਤਾਂ ਇਹਨੇ ਮੈਨੂੰ ਵੀ ਮਾਰ ਦੇਣਾ। ਸੁਰਜੀਤ ਕੌਰ ਉਹਨੂੰ ਕਹਿੰਦੀ ਵੀ ਕੋਈ ਨਾ ਪੁੱਤ, ਤੂੰ ਰੱਬ ਤੇ ਭਰੋਸਾ ਰੱਖ, ਵੀ ਤੂੰ ਕਿਹੜਾ ਰੱਬ ਵੇਚਿਆ, ਵੀ ਜ਼ਰੂਰ ਰੱਬ ਤੇਰੀ ਸੁਣੂਗਾ। ਜਿਉਂ ਮੱਘਰ ਸਿੰਘ ਤੇ ਸੁਰਜੀਤ ਕੌਰ ਘਰੇ ਆਉਂਦੇ, ਉਹ ਉਸ ਬੱਚੀ ਦੀਆਂ ਹੀ ਗੱਲਾਂ ਕਰਦੇ ਰਹਿੰਦੇ। ਇਸੇ ਤਰ੍ਹਾਂ ਚਲੋ ਸਮਾਂ ਲੰਘਦਾ ਗਿਆ, ਮੱਘਰ ਸਿੰਘ ਜ਼ਿਆਦਾ ਬਿਮਾਰ ਰਹਿਣ ਲੱਗ ਪਿਆ ਤੇ ਉਹਦੀ ਮੌਤ ਹੋ ਮੱਘਰ ਸਿੰਘ ਦੀ ਮੌਤ ਤੋਂ ਬਾਅਦ ਜਿਹੜੀ ਸੁਰਜੀਤ ਕੌਰ ਹੁੰਦੀ ਆ, ਉਹ ਇਹ ਪਿੰਡ ਛੱਡ ਜਾਂਦੀ ਆ, ਕਿਉਂਕਿ ਉਹ ਸਰਦਾਰਾਂ ਦੇ ਘਰੇ ਕੰਮ ਕਰਦੀ ਸੀ, ਉਹਦੀ ਮਜਬੂਰੀ ਸੀ, ਪਰ ਉਹਨੂੰ ਉਹ ਸਰਦਾਰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਹਨੂੰ ਪਾਪੀ ਸਮਝਦੀ ਸੀ। ਤੇ ਸੁਰਜੀਤ ਕੌਰ ਆ ਜਿਹੜੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਆ ਜਾਂਦੀ ਆ ਜਿੱਥੇ ਉਹਨਾਂ ਨੇ ਬੱਚੀ ਛੱਡੀ ਸੀ, ਤੇ ਉਹ ਉੱਥੇ ਇੱਕ ਕਮਰਾ ਲੈ ਕੇ ਰਹਿਣ ਲੱਗ ਜਾਂਦੀ ਆ। ਤੇ ਜਿਹੜੀ ਉਹ ਰਿਸ਼ਤੇਦਾਰੀ ਹੁੰਦੀ ਆ, ਉਹਨਾਂ ਦੀ ਇੱਕੋ ਹੀ ਰਿਸ਼ਤੇਦਾਰੀ ਹੁੰਦੀ ਆ। ਜਦੋਂ ਤੋਂ ਉਹ ਪਾਕਿਸਤਾਨ ਤੋਂ ਆਏ ਸੀ, ਹੋਰ ਉਹਨਾਂ ਦੀ ਇੱਧਰ ਕੋਈ ਰਿਸ਼ਤੇਦਾਰੀ ਨਹੀਂ ਸੀ ਰਹੀ, ਬਾਕੀ ਸਾਰੇ ਰਿਸ਼ਤੇਦਾਰ ਉਹਨਾਂ ਦੇ ਉੱਧਰ ਹੀ ਰਹਿ ਗਏ ਸੀ। ਤੇ ਚਲੋ ਉਹ ਉੱਥੇ ਨਾ ਉਹਨਾਂ ਦੇ ਘਰੇ ਹੀ ਕੰਮ ਕਰਨ ਲੱਗ ਜਾਂਦੀ ਆ ਜਿਨ੍ਹਾਂ ਦੇ ਗੇਟ 'ਚ ਮੱਘਰ ਸਿੰਘ ਬੱਚੀ ਟੰਗ ਕੇ ਆਉਂਦਾ ਗਾ। ਤੇ ਉਹਨਾਂ ਨੂੰ ਉਹ ਨਾ ਬਹੁਤ ਨਰਮ ਸੁਭਾਅ ਦੇ ਬੰਦੇ ਹੁੰਦੇ ਆ, ਤੇ ਉਹਨਾਂ ਨੇ ਉਹਨੂੰ ਕੰਮ ਤੇ ਰੱਖ ਲਿਆ। ਉਹ ਉਸ ਬੱਚੀ ਨੂੰ ਪਾਲਦੀ ਸੀ, ਕਿਉਂਕਿ ਉਹਨਾਂ ਦੇ ਕੰਮ ਵਾਲੀਆਂ ਤਾਂ ਪਹਿਲਾਂ ਹੀ ਲੱਗੀਆਂ ਹੋਈਆਂ ਸੀ, ਤੇ ਉਹ ਉਸ ਬੱਚੀ ਦੀ ਸਾਂਭ ਸੰਭਾਲ ਕਰਨ ਲੱਗ ਗਈ। ਬੱਚੀ ਆ ਜਿਹੜੀ ਉਹ ਦੋ ਤਿੰਨ ਸਾਲ ਦੀ ਹੋ ਜਾਂਦੀ ਆ। ਦੋ ਤਿੰਨ ਸਾਲ ਬਾਅਦ ਮੌਤ ਹੋਈ ਸੀ ਮੱਘਰ ਸਿੰਘ ਦੀ ਉਸ ਗੱਲ ਤੋਂ। ਤੇ ਉਹ ਬੱਚੀ ਨੂੰ ਬੜਾ ਸੰਭਾਲਦੀ ਆ, ਬੜੀ ਉਹਦੀ ਕੇਅਰ ਕਰਦੀ ਆ ਤੇ ਉਹਨੂੰ ਆਪਣੀਆਂ ਧੀਆਂ ਵਾਂਗੂ ਪਾਲਦੀ ਆ। ਫਿਰ ਨਾ ਉਹ ਉਸ ਘਰ ਦੀ ਜਿਹੜੀ ਮਾਲਕਣ ਹੁੰਦੀ ਆ, ਉਹਨੂੰ ਦੱਸਦੀ ਹੁੰਦੀ ਆ ਵੀ ਸਾਡੇ ਵੀ ਬੇਟੀ ਸੀ ਇੱਦਾਂ, ਵੀ ਉਹ ਜਦੋਂ ਅਸੀਂ ਪਾਕਿਸਤਾਨ ਤੋਂ ਆਏ, ਰਸਤੇ ਦੇ ਵਿੱਚ ਉਹਦੇ ਨਾਲ ਇੱਦਾਂ ਹੋਇਆ। ਤਾਂ ਉਸ ਘਰ ਦੀ ਜਿਹੜੀ ਉਹ ਔਰਤ ਹੁੰਦੀ ਆ, ਉਹ ਵੀ ਉਸ ਬੱਚੀ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ। ਹੁਣ ਪਤਾ ਤਾਂ ਸੁਰਜੀਤ ਕੌਰ ਨੂੰ ਵੀ ਹੁੰਦਾ ਵੀ ਇਹ ਬੱਚੀ ਕੌਣ ਆ, ਪਰ ਜਿਹੜੀ ਉਹ ਮਾਲਕਣ ਹੁੰਦੀ ਆ, ਉਹ ਇਸ ਗੱਲ ਨੂੰ ਲੁਕਾਉਂਦੀ ਹੁੰਦੀ ਆ ਕਿ ਕਿਸੇ ਨੂੰ ਪਤਾ ਨਾ ਲੱਗੇ ਵੀ ਇਹ ਬੱਚੀ ਕਿੱਥੋਂ ਆਈ ਆ। ਤੇ ਜਿਹੜਾ ਪਿੰਡ ਹੁੰਦਾ, ਆਂਢ ਗੁਆਂਢ ਹੁੰਦਾ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੁੰਦਾ ਵੀ ਅਸੀਂ ਇਹ ਬੱਚੀ ਗੋਦ ਲਈ ਆ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ, ਵੀ ਉਹਨਾਂ ਦੇ ਜ਼ਿਆਦਾ ਕੁੜੀਆਂ ਹੋ ਗਈਆਂ ਸੀ, ਉਹਨਾਂ ਨੇ ਸਾਨੂੰ ਦੇਤੀ। ਤੇ ਸੁਰਜੀਤ ਕੌਰ ਉਹਨੂੰ ਆਪਣੀ ਲਾਲੀ ਸਮਝ ਕੇ ਪਾਲਦੀ ਆ, ਵਧੀਆ ਸਾਂਭ ਸੰਭਾਲ ਕਰਦੀ ਆ। ਅਖੀਰ ਨੂੰ ਜਿਹੜੀ ਉਹ ਲਾਲੀ ਹੁੰਦੀ ਆ, ਉਹ ਵੱਡੀ ਹੋ ਜਾਂਦੀ ਆ। ਉਹ ਉਹਨੂੰ ਲਾਲੀ ਕਹਿ ਕੇ ਬੁਲਾਉਂਦੀ ਆ। ਉਹਦੇ ਮਾਂ ਪਿਓ ਨੇ ਬੱਚੀ ਦਾ ਨਾਮ ਹੋਰ ਰੱਖਿਆ ਸੀ, ਪਰ ਸੁਰਜੀਤ ਕੌਰ ਉਹਨੂੰ ਲਾਲੀ ਹੀ ਕਹਿੰਦੀ ਆ, ਕਿਉਂਕਿ ਉਹਨੂੰ ਇਹ ਲੱਗਦਾ ਵੀ ਇਹ ਮੇਰੀ ਲਾਲੀ ਹੀ ਆ, ਰੱਬ ਨੇ ਮੈਨੂੰ ਇਹ ਵਾਪਸ ਕੀਤੀ ਆ ਵੀ ਇਸ ਰੂਪ ਦੇ ਵਿੱਚ। ਭਾਵੇਂ ਕਿ ਚਲੋ ਮੇਰੇ ਘਰੇ ਇਹ ਨਹੀਂ ਆਈ, ਵੀ ਜੇ ਮੇਰੇ ਘਰੇ ਆ ਵੀ ਜਾਂਦੀ, ਮੈਂ ਇਹਨੂੰ ਇਹੋ ਜਿਹੀ ਜ਼ਿੰਦਗੀ ਕਿੱਥੋਂ ਦੇ ਦਿੰਦੀ, ਵੀ ਇਹਨਾਂ ਤਾਂ ਹਨਾ ਪੈਸਾ ਪੂਸਾ ਵਧੀਆ ਤਕੜੇ ਆ।
ਚਲੋ, ਜਦੋਂ ਉਹ ਵੱਡੀ ਹੋ ਜਾਂਦੀ ਆ, ਪੜ੍ਹ ਲਿਖ ਜਾਂਦੀ ਆ, ਤਾਂ ਉਹਦਾ ਨਾ ਰਿਸ਼ਤਾ ਕਰ ਦਿੱਤਾ ਜਾਂਦਾ। ਤੇ ਜਦੋਂ ਸੁਰਜੀਤ ਕੌਰ ਨੂੰ ਪਤਾ ਲੱਗਦਾ ਵੀ ਲਾਲੀ ਮੰਗ ਦਿੱਤੀ ਗਈ ਆ, ਤਾਂ ਉਹ ਆਪਣੀ ਮਾਲਕਣ ਨੂੰ ਪੁੱਛਦੀ ਆ ਵੀ ਲਾਲੀ ਕਿੱਥੇ ਮੰਗੀ ਆ? ਉਹ ਕਹਿੰਦੀ ਵੀ ਫਲਾਣੇ ਪਿੰਡ ਮੰਗੀ ਆ। ਜਦੋਂ ਉਹ ਪਿੰਡ ਦਾ ਨਾਂ ਸੁਣਦੀ ਆ ਤਾਂ ਸੁਰਜੀਤ ਕੌਰ ਆ ਜਿਹੜੀ ਉਹ ਕੰਬਣ ਲੱਗ ਜਾਂਦੀ ਆ। ਉਹ ਕਹਿ ਸੋਚਦੀ ਆ ਵੀ ਜਿਹੜੇ ਪਿੰਡ ਤੋਂ ਇਹਦੀ ਮੌਤ ਆਉਣੀ ਸੀ, ਹੈ ਨਾ, ਜਿੱਥੋਂ ਇਹ ਬਚ ਕੇ ਆਈ ਸੀ, ਤੇ ਉਸੇ ਪਿੰਡ ਇਹ ਵਿਆਹੀ ਜਾਊਗੀ, ਵੀ ਅੱਜ ਨਾ ਸਵੇਰ ਕਿਤੇ ਗੱਲ ਨਿਕਲ ਨਾ ਜਾਵੇ। ਪਰ ਉਹ ਡਰਦੀ ਦੱਸੇ ਵੀ ਤਾਂ ਕਿਵੇਂ ਦੱਸੇ। ਤੇ ਉਹ ਉਹਨੂੰ ਕਹਿੰਦੀ ਆ ਆਪਣੀ ਮਾਲਕਣ ਨੂੰ ਵੀ ਤੁਸੀਂ ਇਹਦਾ ਰਿਸ਼ਤਾ ਕਰਨ ਵੇਲੇ ਘੱਟੋ ਘੱਟ ਮੈਨੂੰ ਦੱਸ ਤਾਂ ਦਿੰਦੇ, ਵੀ ਮੇਰੀ ਨਿਗਾਹ 'ਚ ਹੋਰ ਵਧੀਆ ਮੁੰਡਾ ਸੀ, ਆਪਾਂ ਉੱਥੇ ਇਹਦਾ ਵਿਆਹ ਕਰਨਾ ਸੀ। ਤਾਂ ਉਹ ਕਹਿੰਦੀ ਵੀ ਇਹਦੇ ਪਾਪਾ ਨੇ ਬਹੁਤ ਸੋਚ ਸਮਝ ਕੇ ਰਿਸ਼ਤਾ ਕੀਤਾ, ਵੀ ਵੱਡੇ ਹਵੇਲੀ ਵਾਲੇ ਸਰਦਾਰ ਨੇ ਜਿਨ੍ਹਾਂ ਦੇ ਘਰੇ ਮੰਗੀ ਆ, ਤੇ ਉਹਨਾਂ ਦੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ, ਤੇ ਆਪਣੀ ਲਾਲੀ ਆ ਜਿਹੜੀ ਮੌਜ ਕਰੂਗੀ। ਤਾਂ ਜਿਹੜੀ ਸੁਰਜੀਤ ਕੌਰ ਹੁੰਦੀ ਆ, ਉਹ ਹੋਰ ਵੀ ਸੋਚਾਂ ਦੇ ਵਿੱਚ ਪੈ ਜਾਂਦੀ ਆ। ਤੇ ਚਲੋ, ਵਿਆਹ ਦੀਆਂ ਤਿਆਰੀਆਂ ਕਰਦੇ ਆ ਤੇ ਵਿਆਹ ਦਾ ਦਿਨ ਆ ਜਾਂਦਾ। ਸੁਰਜੀਤ ਕੌਰ ਆ ਜਿਹੜੀ ਉਹ ਗੇਟ ਦੇ ਵਿੱਚ ਖੜ੍ਹ ਜਾਂਦੀ ਆ। ਜਦੋਂ ਬਰਾਤ ਆਉਂਦੀ ਆ, ਸਾਰਾ ਪਿੰਡ ਇਕੱਠਾ ਹੋਇਆ ਹੁੰਦਾ। ਵੱਡੇ ਸਰਦਾਰਾਂ ਦੇ ਧੀ ਦਾ ਤੇ ਪੁੱਤ ਦਾ ਵਿਆਹ ਹੋਵੇ ਤੇ ਇੱਦਾਂ ਬਾਜੇ ਗਾਜੇ ਤੇ ਜਿਹੜੀ ਬਰਾਤ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਆਉਂਦੀ ਆ। ਜਿਹੜੀ ਲਾਲੀ ਆ ਉਹ ਆਪਣੇ ਵਿਆਹ ਵਾਲੇ ਜੋੜੇ 'ਚ ਬੈਠੀ ਤਿਆਰ ਹੋਈ, ਬੜੀ ਖੁਸ਼ ਹੁੰਦੀ ਆ ਉਹ, ਹੈ ਨਾ, ਕਿ ਚਲੋ ਮੈਂ ਵਧੀਆ ਘਰੇ ਜਾਊਂਗੀ। ਭਾਵੇਂ ਕਿ ਉਹਦੇ ਪੇਕੇ ਘਰੇ ਵੀ ਕੋਈ ਕਮੀ ਨਹੀਂ ਸੀ, ਪਰ ਫਿਰ ਵੀ ਕੁੜੀਆਂ ਨੂੰ ਇਹ ਹੁੰਦਾ ਕਿ ਜਿਹੜਾ ਉਹਦੇ ਸਹੁਰਿਆਂ ਦਾ ਘਰ ਹੁੰਦਾ, ਉਹਦਾ ਪਤੀ ਹੁੰਦਾ, ਉਹ ਵਧੀਆ ਹੋਵੇ ਤੇ ਉਹਦੀ ਜ਼ਿੰਦਗੀ ਵਧੀਆ ਲੰਘੇ। ਉਹ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਲੈਂਦੀ ਆ, ਬੈਠੀ ਆ। ਤੇ ਸੁਰਜੀਤ ਕੌਰ ਆ ਜਿਹੜੀ ਉਹ ਵੇਖਣ ਦੀ ਕੋਸ਼ਿਸ਼ ਕਰਦੀ ਆ ਕਿ ਬਰਾਤ ਆ ਜਿਹੜੀ ਉਹ ਬਰਾਤ ਕਿੱਥੋਂ ਆਈ ਆ, ਕਿਹਨਾਂ ਦੇ ਘਰੋਂ ਆਈ ਆ, ਕਿਉਂਕਿ ਜਿਸ ਪਿੰਡ ਦੇ ਵਿੱਚ ਇੰਨੇ ਸਾਲ ਗੁਜ਼ਾਰੇ ਹੋਣ ਤੇ ਉੱਥੋਂ ਦੇ ਇੱਕ ਇੱਕ ਬੰਦੇ ਨੂੰ ਆਪਾਂ ਜਾਣਦੇ ਹੀ ਹੁੰਦੇ ਆ। ਪਰ ਜਦੋਂ ਉਹਨੂੰ ਪਤਾ ਲੱਗਦਾ ਸੁਰਜੀਤ ਕੌਰ ਨੂੰ, ਮਿਲਣੀਆਂ ਹੁੰਦੀਆਂ ਨੇ, ਤਾਂ ਜਿਹੜਾ ਸਰਦਾਰ ਹੁੰਦਾ ਉਹ ਇਸ ਸਰਦਾਰ ਨਾਲ ਮਿਲਣੀ ਕਰਨ ਵਾਸਤੇ ਅੱਗੇ ਆਉਂਦਾ। ਤਾਂ ਸੁਰਜੀਤ ਕੌਰ ਉੱਚੀ ਦੇਣੇ ਕਹਿੰਦੀ ਆ, ਰੁਕ ਜਾਓ, ਕਹਿੰਦੀ ਰੁਕ ਜਾਓ, ਇਹ ਵਿਆਹ ਨਹੀਂ ਹੋ ਸਕਦਾ। ਜਦੋਂ ਉਹ ਇੱਦਾਂ ਬੋਲਦੀ ਅੱਗੇ ਅੱਗੇ ਤੁਰੀ ਜਾਂਦੀ ਆ, ਤਾਂ ਇਸ ਹਵੇਲੀ ਵਾਲਾ ਸਰਦਾਰ ਹੁੰਦਾ, ਉਹ ਕਹਿੰਦਾ ਵੀ ਸੁਰਜੀਤ ਕੁਰੇ, ਇਹ ਤੂੰ ਕੀ ਕਹਿ ਰਹੀ ਆ? ਤਾਂ ਉਹਨੂੰ ਵੇਖ ਕੇ ਜਿਹੜਾ ਮੁੰਡੇ ਦਾ ਪਿਓ ਹੁੰਦਾ, ਬਰਾਤ ਆਇਆ ਹੁੰਦਾ, ਉਹ ਵੀ ਜਿਹੜਾ ਦੰਗ ਰਹਿ ਜਾਂਦਾ ਤੇ ਉਹ ਵੇਖਦਾ ਵੀ ਸੁਰਜੀਤ ਕੁਰੇ ਤੂੰ। ਜਦੋਂ ਉਹ ਇਹ ਗੱਲ ਕਹਿੰਦਾ ਤਾਂ ਉਹਦਾ ਕੁੜਮ ਉਹਨੂੰ ਕਹਿੰਦਾ ਕਿ ਤੁਸੀਂ ਇਹਨੂੰ ਜਾਣਦੇ ਹੋ? ਤਾਂ ਸੁਰਜੀਤ ਕੌਰ ਆ ਜਿਹੜੀ ਕਹਿੰਦੀ, ਆਪਣੀ ਗੰਦੀ ਜ਼ਬਾਨ ਨਾਲ ਮੇਰਾ ਨਾਮ ਨਾ ਲਈਂ। ਕਹਿੰਦੀ ਤੈਨੂੰ ਸ਼ਰਮ ਚਾਹੀਦੀ ਆ, ਤੂੰ ਕਹਿੰਦੀ ਅੱਜ ਚੌੜਾ ਹੋ ਕੇ ਆਪਦੇ ਪੁੱਤ ਨੂੰ ਵਿਆਹੁਣ ਆਇਆ। ਕਹਿੰਦੀ ਜੇ ਮੈਂ ਤੈਨੂੰ ਸੱਚ ਦੱਸਤਾ ਨਾ, ਤੂੰ ਕਹਿੰਦੀ ਜਿਉਣ ਜੋਗਾ ਨਹੀਂ ਰਹਿਣਾ। ਉਹ ਬੋਲਣ ਲੱਗ ਜਾਂਦੀ ਹੈ ਕਿਉਂਕਿ ਉਹਦੇ ਮਨ 'ਚ ਪਹਿਲਾਂ ਹੀ ਬਹੁਤ ਗੁੱਸਾ ਹੁੰਦਾ। ਤੇ ਜਦੋਂ ਉਹ ਦੱਸਦੀ ਆ ਸਾਰੇ ਪਿੰਡ ਦੇ ਸਾਹਮਣੇ, ਕਹਿੰਦੀ ਹੁਣ ਤੱਕ ਮੈਂ ਆਪਣੇ ਅੰਦਰ ਇੱਕ ਬਹੁਤ ਵੱਡਾ ਦੁੱਖ ਆ ਜਿਹੜਾ ਦੱਬ ਕੇ ਬੈਠੀ ਸੀ, ਮੇਰਾ ਪਤੀ ਇਹ ਦੁੱਖ ਲੈ ਕੇ ਮਰ ਗਿਆ।
ਮੈਂ ਨਹੀਂ ਸੀ ਚਾਹੁੰਦੀ ਵੀ ਇਹ ਦੁੱਖ ਬਾਹਰ ਨਿਕਲੇ, ਪਰ ਕਹਿੰਦੀ ਸਮਾਂ ਹੀ ਇਹੋ ਜਿਹਾ ਆ ਗਿਆ, ਸਥਿਤੀ ਇਹੋ ਜਿਹੀ ਆ ਗਈ ਵੀ ਮੈਂ ਇਹ ਗੁਨਾਹ ਨਹੀਂ ਹੋਣ ਦੇ ਸਕਦੀ। ਕਹਿੰਦੀ ਜਿਹੜੀ ਕੁੜੀ ਨੂੰ ਤੂੰ ਅੱਜ ਆਪਣੇ ਪੁੱਤ ਦੇ ਸਿਹਰੇ ਲਾ ਕੇ ਵਿਆਹੁਣ ਆਇਆ ਨਾ, ਇਹ ਕੋਈ ਹੋਰ ਨਹੀਂ, ਇਹ ਤੇਰੀ ਆਪਣੀ ਧੀ ਆ। ਕਹਿੰਦੀ ਤੇਰੀ ਜ਼ਮੀਰ ਤੈਨੂੰ ਲਾਹਨਤਾਂ ਪਾਊਗੀ ਵੀ ਜਿਹੜੀ ਧੀ ਨੂੰ ਤੂੰ ਸਾਨੂੰ ਫੜਾਇਆ ਸੀ ਪਾਪ ਕਰਨ ਨੂੰ ਵੀ ਇਹਨੂੰ ਮਾਰ ਕੇ ਦੱਬਿਆ, ਉਹ ਕੋਈ ਹੋਰ ਨਹੀਂ, ਜਿਹਨੂੰ ਤੂੰ ਅੱਜ ਵਿਆਹੁਣ ਆਇਆ ਉਹ ਆ ਇਹ। ਤਾਂ ਇਹ ਗੱਲ ਸੁਣ ਕੇ ਜਿਹੜਾ ਉਹ ਸਰਦਾਰ ਹੁੰਦਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਜਿਵੇਂ ਉਹਨੂੰ ਐਂ ਲੱਗਦਾ ਵੀ ਮੈਨੂੰ ਧਰਤੀ ਵੇਲ ਹੀ ਨਹੀਂ ਦੇ ਰਹੀ। ਆਸੇ-ਪਾਸੇ ਜਿੰਨੇ ਵੀ ਲੋਕ ਹੁੰਦੇ ਆ, ਉਹ ਸਾਰੇ ਮੂੰਹ ਦੇ ਵਿੱਚ ਉਂਗਲਾਂ ਲੈ ਲੈਂਦੇ ਆ ਵੀ ਆਹ ਗੱਲ ਵੀ ਕਦੇ ਹੋਣੀ ਸੀ ਹਨਾ, ਵੀ ਇੱਕ ਭਰਾ ਆਪਣੀ ਹੀ ਭੈਣ ਨੂੰ ਵਿਆਹੁਣ ਆਉਂਦਾ, ਵੀ ਭਾਵੇਂ ਇਹ ਸਾਰਾ ਕੁਝ ਅਣਜਾਣੇ ਵਿੱਚ ਹੋਇਆ ਸੀ, ਪਰ ਪਾਪ ਤਾਂ ਬਹੁਤ ਵੱਡਾ ਹੋ ਜਾਣਾ ਸੀ। ਫਿਰ ਜਿਹੜੀ ਸੁਰਜੀਤ ਕੌਰ ਹੁੰਦੀ ਆ, ਉਹ ਤੋਂ ਜਿੰਨਾ ਵੀ ਬੋਲਿਆ ਜਾਂਦਾ ਉਹ ਬੋਲਦੀ ਆ ਤੇ ਲਾਹਨਤਾਂ ਪਾਉਂਦੀ ਆ। ਤੇ ਲਾਲੀ ਆ ਜਿਹੜੀ ਉਹ ਖੜ੍ਹੀ ਸੁਣ ਰਹੀ ਹੁੰਦੀ ਆ, ਉਹਦੀ ਮੰਮੀ ਵੀ ਇਹ ਗੱਲਾਂ ਸੁਣ ਰਹੀ ਹੁੰਦੀ ਆ। ਤਾਂ ਜਿਹੜੀ ਲਾਲੀ ਆ ਉਹ ਭੱਜ ਕੇ ਆ ਕੇ ਸੁਰਜੀਤ ਕੌਰ ਨੂੰ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਂ ਤੈਨੂੰ ਹਮੇਸ਼ਾ ਮਾਂ ਕਹਿ ਕੇ ਬੁਲਾਇਆ ਤੇ ਵੀ ਤੂੰ ਸੱਚੀਓ ਹੀ ਫਿਰ ਮੇਰੀ ਮਾਂ ਏ। ਤੇ ਜਿਹੜਾ ਉਹ ਸਰਦਾਰ ਹੁੰਦਾ, ਜਦੋਂ ਆਪਣੀ ਧੀ ਨੂੰ ਧੀ ਕਹਿ ਕੇ ਹਨਾ ਉਹਨੂੰ ਗਲ ਲਾਉਣ ਲੱਗਦਾ, ਤਾਂ ਉਹਨੂੰ ਕਹਿੰਦੀ ਵੀ ਤੂੰ ਪਿੱਛੇ ਰਹਿ, ਮੈਨੂੰ ਤੂੰ ਹੱਥ ਨਾ ਲਾਈਂ, ਵੀ ਤੇਰੇ ਵਰਗੇ ਇਨਸਾਨ ਦਾ ਤਾਂ ਮੈਂ ਪਰਛਾਵਾਂ ਵੀ ਨਹੀਂ ਪਾਉਣਾ ਚਾਹੁੰਦੀ। ਹੋਵੇਂਗਾ ਕਹਿੰਦੀ ਤੂੰ ਮੇਰਾ ਪਿਓ, ਪਰ ਕਹਿੰਦੀ ਮੈਂ ਤੈਨੂੰ ਆਪਣਾ ਪਿਓ ਨਹੀਂ ਮੰਨਦੀ, ਤੂੰ ਨਹੀਂ ਹੋ ਸਕਦਾ ਮੇਰਾ ਪਿਓ, ਤੂੰ ਤਾਂ ਪਾਪੀ ਆ। ਮੇਰੀ ਮਾਂ ਤਾਂ ਸੁਰਜੀਤ ਕੌਰ ਆ ਅਸਲ ਤੇ ਫਿਰ ਮੱਘਰ ਸਿੰਘ ਹੀ ਮੇਰਾ ਪਿਓ ਸੀ, ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਬਖਸ਼ੀ ਆ। ਠੀਕ ਆ, ਕਹਿੰਦੀ ਮੈਂ ਇਸ ਘਰੇ ਰਹੀ ਆ, ਮੈਨੂੰ ਕੋਈ ਕਮੀ ਨਹੀਂ, ਇਹ ਵੀ ਮੇਰੇ ਮਾਂ ਪਿਓ ਨੇ, ਪਰ ਅਸਲ ਮਾਂ ਤਾਂ ਮੇਰੀ ਸੁਰਜੀਤ ਕੌਰ ਹੀ ਆ। ਐਂ ਕਹਿੰਦੀ ਕਹਿੰਦੀ ਉਹ ਸੁਰਜੀਤ ਕੌਰ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਆ ਤੇ ਜਿਹੜੀ ਸੁਰਜੀਤ ਕੌਰ ਆ ਉਹ ਵੀ ਇੰਨਾ ਰੋਂਦੀ ਆ, ਇੰਨਾ ਰੋਂਦੀ ਆ ਤੇ ਉੱਥੇ ਬੇਹੋਸ਼ ਹੋ ਕੇ ਡਿੱਗ ਜਾਂਦੀ ਆ। ਤੇ ਜਦੋਂ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਆ ਤਾਂ ਉਦੋਂ ਨੂੰ ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਵੀ ਦੇਖੋ ਸੁਰਜੀਤ ਕੌਰ ਨੇ ਹਨਾ ਆਪਣੀ ਮਾਂ ਹੋਣ ਦਾ ਫਰਜ਼ ਕਿਵੇਂ ਨਿਭਾਇਆ। ਉਹਨੂੰ ਇਸ ਗੱਲ ਦਾ ਅਹਿਸਾਸ ਸੀ, ਉਹਨੂੰ ਇਸ ਗੱਲ ਦਾ ਦੁੱਖ ਸੀ ਕਿ ਜਿਹੜੀਆਂ ਧੀਆਂ ਹੁੰਦੀਆਂ ਨੇ ਉਹਨਾਂ ਦੇ ਜਾਣ ਦਾ ਦੁੱਖ ਕੀ ਹੁੰਦਾ। ਉਸ ਤੋਂ ਬਾਅਦ ਜਿਹੜਾ ਉਹ ਬਰਾਤ ਆ ਉਹ ਵਾਪਸ ਭੇਜ ਦਿੱਤੀ ਜਾਂਦੀ ਆ ਤੇ ਪਿੰਡ ਦੇ ਜਿਹੜੇ ਲੋਕ ਆ ਉਹ ਉਹਨਾਂ ਨਾਲ ਆਪਣਾ ਭਾਂਡਾ ਤਿਆਗ ਦਿੰਦੇ ਆ। ਤੇ ਉਹ ਮੁੰਡਾ ਵੀ ਹਨਾ ਉਹ ਉਹਨੂੰ ਕਹਿੰਦਾ ਆਪਦੇ ਪਿਓ ਨੂੰ ਕਿ ਤੂੰ ਮੇਰਾ ਪਿਓ ਨਹੀਂ ਹੋ ਸਕਦਾ, ਤੂੰ ਮੇਰੀ ਚਾਹਤ ਦੇ ਵਿੱਚ ਮੇਰੀਆਂ ਭੈਣਾਂ ਦਾ ਕਤਲ ਕੀਤਾ, ਫਿਰ ਤੂੰ ਕਾਤਲ ਆ, ਤੂੰ ਕਾਤਲ ਐ, ਤੂੰ ਮੇਰੀ ਮਾਂ ਦੀਆਂ ਰੀਝਾਂ ਮਾਰੀਆਂ, ਮੇਰੀ ਮਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ। ਤੇ ਫਿਰ ਉਸ ਤੋਂ ਬਾਅਦ ਪਿੰਡ ਦੇ ਲੋਕ ਸਾਰੀ ਪੰਚਾਇਤ ਉਹਨਾਂ ਦਾ ਭਾਂਡਾ ਤਿਆਗ ਦਿੰਦੀ ਆ ਤੇ ਇੱਕ ਦਿਨ ਉਹੀ ਸਰਦਾਰ ਫਿਰ ਪਾਗਲ ਹੋ ਕੇ ਮਰ ਜਾਂਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।